ਜਿਨ੍ਹਾਂ ਦੀਆਂ ਜ਼ਮੀਰਾਂ ਜ਼ਿੰਦਾ ਹੈ, ਉਹੀ ਇੱਥੇ ਪਹੁੰਚਦੇ ਨੇ। ਔਰ ਤੁਹਾਨੂੰ ਦਿਖਾਉਂਦੇ ਆ ਇੱਕ ਬਜ਼ੁਰਗ ਐਸੇ, ਵੀਰ ਐਸੇ, ਜਿਨ੍ਹਾਂ ਨੇ ਤੁਸੀਂ ਦੇਖ ਸਕਦੇ ਹੋ ਵੀਲ ਚੇਅਰ ਤੇ ਵੀ ਆਪਣਾ ਜਿਹੜਾ ਕਿ ਸੰਘਰਸ਼ ਵਿੱਚ ਹਿੱਸਾ ਪਾਉਣਾ ਜ਼ਰੂਰੀ ਸਮਝਿਆ। ਇਹ ਚਲਾਉਣੀ ਵੀ ਬੜੀ ਮੁਸ਼ਕਲ ਹੁੰਦੀ ਹੋਏਗੀ, ਖੱਡਿਆਂ ਵਾਲੇ ਰਸਤਿਆਂ 'ਚੋਂ ਨਿਕਲਣਾ, ਪਰ ਫਿਰ ਵੀ ਇੱਥੇ ਪਹੁੰਚੇ ਆ।
ਇੱਕ ਗੱਲ ਆ, ਬੰਦੇ ਦੀ ਜ਼ਮੀਰ ਜਾਗਣੀ ਚਾਹੀਦੀ ਆ, ਜਾਂ ਬੰਦੇ ਨੇ ਜ਼ਮੀਨ ਬਚਾਉਣੀ ਆ ਤਾਂ ਕਰਕੇ ਜਿਹੜੇ ਬੰਦੇ ਨੇ ਜ਼ਮੀਨ ਬਚਾਉਣੀ ਆ, ਜ਼ਮੀਰ ਕਾਇਮ ਆ, ਉਹ ਬੰਦਾ ਲਾਜ਼ਮੀ ਇੱਥੇ ਆਊਗਾ। ਤੇ ਡੱਲੇਵਾਲ ਸਾਹਿਬ ਦੇ ਨਾਲ ਜੋ ਗੱਲਾਂ ਕਰਦੇ ਸੀਗੇ, ਡੱਲੇਵਾਲ ਦਾ ਸੀ ਵੀ ਲੋਕਾਂ ਦੀ ਸੋਚ ਮਾਰ ਗਈ ਤੇ ਆਉਂਦੇ ਨਹੀਂ। ਉਹਨੇ ਆਖ ਕੇ ਆਪ ਸਖਤ ਫੈਸਲਾ ਲਿਆ, ਕਹਿੰਦਾ ਬਈ ਹੁਣ ਲੋਕ ਨਹੀਂ ਜਾਗਦੇ, ਮੈਂ ਆਪ ਦੀ ਕੁਰਬਾਨੀ ਦਿੰਦਾ। ਦੇਖ ਲਓ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਕਿਨਾਰੇ ਪਿਆ ਵਿਚਾਰੇ, ਚੌਂਚਾ ਪਾਣੀ ਕਿਤੇ ਲੰਘਦਾ ਕਿਤੇ ਲੰਘਦਾ ਨਹੀਂ। ਓਏ ਅੱਜ ਹੀ ਵੇਖ ਲਓ ਭਰਾਵਾ, ਪਰਮਾ ਜ਼ਮੀਰੇ ਵਾਲਿਓ, ਅੱਜ ਰਾਇਆ ਦੇਣ ਦਾ ਟਾਈਮ ਆ ਤੁਹਾਡਾ, ਅੱਜ ਜਾਗ ਕੋ ਜ਼ਮੀਰ ਜਾਗਦੀ ਆ, ਜਿਹੜਾ ਬੰਦਾ ਪਹੁੰਚੋ। ਇੰਨੀ ਕੁ ਮੇਰੀ ਬੇਨਤੀ ਆ, ਧੰਨਵਾਦ। ਬਹੁਤ ਹੈਰਾਨ ਕਰੀ ਜਾਂਦੇ ਅੱਜ ਵੀ ਸਾਡੇ ਬੰਦਿਆਂ ਨੂੰ, ਥਾਂ ਥਾਂ ਤੇ ਰੋਕੀ ਜਾਂਦੇ ਆ। ਸਾਡੇ ਦੋ ਬੱਸਾਂ ਦਾ ਐਕਸੀਡੈਂਟ ਵੀ ਹੋ ਗਿਆ ਇੱਥੇ ਤੋਂ ਤੜਕੇ ਰਾਤ, ਤੇ ਉਹ ਫੇਰ ਵੀ ਬੰਦੇ ਆਈ ਜਾਂਦੇ ਆ ਸਾਡੇ ਹਰਿਆਣੇ 'ਚ ਰੋਕੀ ਜਾਂਦੇ ਆ। ਰੋਕਦਾ ਕੋਈ ਹੱਕ ਨਹੀਂ ਜੀ ਆਪਦਾ, ਉਹ ਕਰਦੇ ਆ ਤੇ ਫੇਰ ਵੀ ਨਹੀਂ ਆਉਣ ਦਿੰਦੇ, ਕੋਈ ਉਸ ਤਾਂ ਨਹੀਂ।
ਖਨੌਰੀ ਬਾਰਡਰ ਤੇ ਪਹੁੰਚੇ ਹੋਏ ਆ, ਲੱਖਾਂ ਦਾ ਇਕੱਠ ਕਿਸਾਨਾਂ ਦਾ, ਜਿੱਥੇ ਅੱਜ ਮਹਾ ਪੰਚਾਇਤ ਦਾ ਐਲਾਨ ਕੀਤਾ ਗਿਆ ਸੀ ਕਿ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਤੇ ਮਹਾ ਪੰਚਾਇਤ ਰੱਖੀ ਤਾਂ ਜੋ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਸਕੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵੱਧ ਚੜ ਕੇ ਪਹੁੰਚੀ ਆ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜ਼ਿੰਦਾ ਹੈ, ਉਹੀ ਇੱਥੇ ਪਹੁੰਚਦੇ ਨੇ। ਔਰ ਤੁਹਾਨੂੰ ਦਿਖਾਉਂਦੇ ਆ ਇੱਕ ਬਜ਼ੁਰਗ ਐਸੇ, ਵੀਰ ਐਸੇ, ਜਿਨ੍ਹਾਂ ਨੇ ਤੁਸੀਂ ਦੇਖ ਸਕਦੇ ਹੋ ਵੀਲ ਚੇਅਰ ਤੇ ਵੀ ਆਪਣਾ ਜਿਹੜਾ ਕਿ ਸੰਘਰਸ਼ ਵਿੱਚ ਹਿੱਸਾ ਪਾਉਣਾ ਜ਼ਰੂਰੀ ਸਮਝਿਆ। ਅਸੀਂ ਦੇਖਦੇ ਹਾਂ ਕਿ ਜਿਹੜੇ ਚੱਲਣ ਲਈ ਪੂਰੇ ਸਮਰੱਥ ਹੁੰਦੇ ਨੇ, ਉਹ ਵੀ ਇੱਥੇ ਨਹੀਂ ਪਹੁੰਚਦੇ, ਪਰ ਬਜ਼ੁਰਗ ਵੇਖ ਲਓ ਤੁਸੀਂ, ਆਪਣੀ ਵੀਲ ਚੇਅਰ ਤੇ ਪਹੁੰਚਿਆ, ਚੱਲਣ 'ਚ ਅਸਮਰਥ ਹੈ। ਇਹ ਚਲਾਉਣੀ ਵੀ ਬੜੀ ਮੁਸ਼ਕਲ ਹੁੰਦੀ ਹੋਏਗੀ, ਖੱਡਿਆਂ ਵਾਲੇ ਰਸਤਿਆਂ 'ਚੋਂ ਨਿਕਲਣਾ, ਪਰ ਫਿਰ ਵੀ ਇੱਥੇ ਪਹੁੰਚੇ ਆ। ਗੱਲਬਾਤ ਵੀ ਕਰਾਂਗੇ। ਅੱਗੇ ਤੁਸੀਂ ਦੇਖ ਸਕਦੇ ਹੋ ਸਪੀਕਰ ਲਾਇਆ, ਮੱਥੇ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਤਸਵੀਰ ਲਾਈ ਹੋਈ ਆ, ਹੋਕਾ ਦਿੰਦੇ ਜਾ ਰਹੇ ਨੇ ਕਿ ਬਈ ਖਨੌਰੀ ਬਾਰਡਰ ਤੇ ਪਹੁੰਚੋ। ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਇਕਬਾਲ ਸਿੰਘ ਬਠਿੰਡੇ ਜ਼ਿਲ੍ਹੇ ਤੋਂ ਆਏ ਆ ਜੀ।
ਜੀ, ਇਸੇ ਤੇ ਹੀ ਆਏ ਹੋ?
ਪਿੰਡ ਖੇ ਹਾਂ, ਪਿੰਡ ਖੇਮੋਣਾ ਤੋਂ ਪਹੁੰਚੇ ਆ।
ਅੱਛਾ ਜੀ।
ਤੇ ਸਾਰੀ ਸੰਗਤ ਅਸੀਂ ਤੇਰਾਂ ਤਰੀਕ ਦੇ ਦਸ ਮਹੀਨੇ ਹੋ ਗਏ ਇੱਥੇ ਆਇਆਂ ਨੂੰ, ਤੇ ਹੁਣ ਜਿੱਥੇ ਡੱਲੇਵਾਲ ਸਾਹਿਬ ਅ, ਅ, ਬੈਠੇ ਆ ਭੁੱਖ ਹੜਤਾਲ ਤੇ, ਇੱਕ ਮਹੀਨਾ ਅੱਜ ਮੈਨੂੰ ਲੱਗਦਾ ਤੇਰਾਂ ਦਿਨ ਹੋ ਗਏ ਉਹਦੇ ਦੇ ਨਾਲ ਜੁਟੇ ਵੇ ਆ।
ਜੀ
ਸਾਡਾ ਬਠਿੰਡੇ ਜ਼ਿਲ੍ਹੇ ਦੇ ਵੱਲੋਂ ਲੰਗਰ ਲੱਗਿਆ ਵਾ, ਹਰ ਵਕਤ ਦਿਨ ਰਾਤ ਦਾ ਪਹਿਰਾ ਚੱਲਦਾ ਸਾਡਾ ਲੰਗਰ ਤੇ ਡਿਊਟੀਆਂ ਲੱਗੀਆਂ ਹੋਈਆਂ।
ਚੱਲਣ ਵਿੱਚ ਅਸਮਰਥ ਹੋ, ਇਸ ਸਾਈਕਲ ਤੇ ਹੀ ਇੰਨੀ ਦੂਰੋਂ ਆ ਗਏ?
ਜੀ ਇੱਕ ਗੱਲ ਆ, ਬੰਦੇ ਦੀ ਜ਼ਮੀਰ ਜਾਗਣੀ ਚਾਹੀਦੀ ਆ, ਜਾਂ ਬੰਦੇ ਨੇ ਜ਼ਮੀਨ ਬਚਾਉਣੀ ਆ ਤਾਂ ਕਰਕੇ। ਜਿਹੜੇ ਬੰਦੇ ਨੇ ਜ਼ਮੀਨ ਬਚਾਉਣੀ ਆ, ਜ਼ਮੀਰ ਕਾਇਮ ਆ, ਉਹ ਬੰਦਾ ਲਾਜ਼ਮੀ ਇੱਥੇ ਆਊਗਾ। ਜਿਹੜੇ ਬੰਦੇ ਦੀ ਜ਼ਮੀਰ ਨਹੀਂ ਜਾਗਦੀ, ਉਹ ਨਹੀਂ ਆਉਂਦਾਗਾ। ਇਹ ਕੋਈ ਬੰਦਾ ਪਾਜ ਨਹੀਂ ਹੁੰਦਾ, ਬੰਦਾ ਦਿਲ ਕਾਇਮ ਚਾਹੀਦਾ। ਇਹਦਾ ਗੱਲ ਆ ਤਾਂ ਹਾਜ਼ਮੇ ਜਿੱਦੇ ਸੌ ਕਰਨ ਦੀ ਮੌਤ ਹੋਈ ਆ, ਉਹਦੇ ਮੈਂ ਤੇ ਮੇਰਾ ਭਰਾ ਵਿੱਚ ਸੀ, ਮੇਰਾ ਟਰੈਕਟਰ ਆਪਦਾ ਟੁੱਟਿਆ ਸਾਡਾ ਵਿੱਚ, ਅਸੀਂ ਉਹਦੇ ਵੀ ਲੜਾਈ ਲੜੀ ਆ, ਨਾਲ ਵਿੱਚੇ ਹੀ ਸੀਗੇ, ਉਹਦੇ ਦੇ ਜੁਟੇ ਵੇ ਆ ਨਾਲ। ਅੱਜ ਮਤਲਬ ਦਸ ਮਹੀਨੇ ਹੋ ਗਏ ਉਹਦੇ ਇੱਥੇ ਹੀ ਆ, ਆ ਜਾਂਦੇ ਜਾ ਵੜਦੇ ਆ। ਤੇ ਡੱਲੇਵਾਲ ਸਾਹਿਬ ਦੇ ਨਾਲ ਜੋ ਗੱਲਾਂ ਕਰਦੇ ਸੀਗੇ, ਡੱਲੇਵਾਲ ਆਂਹਦਾ ਸੀ ਵੀ ਲੋਕਾਂ ਦੀ ਸੋਚ ਮਾਰ ਗਈ ਵੀ ਆਉਂਦੇ ਨਹੀਂ। ਉਹਨੇ ਅੱਕ ਕੇ ਆਪ ਸਖਤ ਫੈਸਲਾ ਲਿਆ, ਕਹਿੰਦਾ ਬਈ ਹੁਣ ਲੋਕ ਨਹੀਂ ਜਾਗਦੇ, ਮੈਂ ਆਪਦੀ ਕੁਰਬਾਨੀ ਦਿੰਦਾ। ਕਿਸੇ ਆਗੂ ਨੇ ਆਖਿਆ ਸੀ, ਕਹਿੰਦਾ ਪੁੱਤ ਮਰਵਾ ਦੇ, ਆਪ ਪਿੱਛੇ ਹਟ ਗਏ ਆਗੂ। ਅੱਜ ਵੇਖੋ ਆਗੂ ਮੂਹਰੇ ਮਰੀ ਜਾਂਦਾ ਤੇ ਜਿਹੜੇ ਦੂਜੇ ਆ ਉਹ ਪਾਸੇ ਬੈਠੇ ਭਾਸ਼ਣ ਦਿੰਦੇ ਆ। ਭਰਾਵੋ ਅੱਜ ਵੇਖ ਲਓ, ਸਰਦਾਰ ਜੈ ਜੀ ਸਿੰਘ ਡੱਲੇਵਾਲ ਮਰਨ ਕਿਨਾਰੇ ਪਿਆ ਵਿਚਾਰੇ, ਚੌਂਚਾ ਪਾਣੀ ਕਿਤੇ ਲੰਘਦਾ ਕਿਤੇ ਲੰਘਦਾ ਨਹੀਂ। ਓਏ ਅੱਜ ਹੀ ਵੇਖ ਲਓ ਭਰਾਵੋ, ਪਰਨਾ ਜ਼ਮੀਰੇ ਵਾਲਿਓ, ਅੱਜ ਤਾਂ ਲੈ ਲਓ ਫੈਸਲਾ ਕੋਈ, ਅੱਜ ਤਾਂ ਉਹਦੇ ਜ਼ਮੀਰ ਜਾਗਦਾ। ਜੇ ਉਹ ਬੰਦਾ ਮਰ ਗਿਆ ਜਾਂ ਕੋਈ ਵੀ ਗੱਲ ਬਣ ਗਈ, ਮੁੜ ਕੇ ਵੇਲਾ ਹੱਥ ਨਹੀਂ ਆਉਣਾ, ਮੁੜ ਕੇ ਛੁੱਟਦਾ ਕਿ ਇਹ ਰਹਿ ਜਾਣਗੀਆਂ। ਕੋਈ ਜਾ ਵੜਿਆ ਭੋਗਾਂ ਦੇ ਜਾ ਵੜਿਆ, ਕੋਈ ਬਰਸੀਆਂ ਮਨਾਊਗਾ, ਫੇਰ ਫੇਰ ਮਨਾਉਂਦਾ ਕੋਈ ਫਾਇਦਾ ਨਹੀਂ। ਜੇ ਪਹੁੰਚਣਾ ਤਾਂ ਹੁਣ ਪਹੁੰਚੋ, ਉਸ ਤੋਂ ਬਾਅਦ ਗੱਲਾਂ ਕਰਦਾ ਕੋਈ ਫਾਇਦਾ ਨਹੀਂ ਵੀ ਆਪਾਂ ਐ ਕਰ ਲੈਂਦੇ ਐ ਕਰ ਲੈਂਦੇ। ਅੱਜ ਰਾਇਆਂ ਦੇਣ ਦਾ ਟਾਈਮ ਆ ਤੁਹਾਡਾ, ਅੱਜ ਜਾਗ ਪੋ, ਜ਼ਮੀਰ ਜਾਗਦੀ ਆ, ਜਿਹੜਾ ਬੰਦਾ ਪਹੁੰਚੋ। ਇੰਨੀ ਕੁ ਮੇਰੀ ਬੇਨਤੀ ਆ, ਧੰਨਵਾਦ ਭਰਾਵੋ, ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ।
ਇਹ ਸਿਰ ਦੇ ਉੱਪਰ ਕਿਉਂ ਲਾਇਆ ਹੋਇਆ, ਨਾਲ ਤੁਸੀਂ ਸਪੀਕਰ ਵੀ ਲਾਇਆ ਹੋਇਆ?
ਇਹ ਲੋਕਾਂ ਨੂੰ ਜਾਗਰੂਕ ਕਰਦੇ ਆ ਜੀ, ਲੋਕਾਂ ਨੂੰ ਸਟਿੱਕਰ ਦਿੰਦੇ ਆ, ਨਾਲੇ ਇਹ ਦਿੰਦੇ ਆ, ਲੋਕਾਂ ਦਾ ਦਿਲ ਪਾਊਗਾ, ਵਧੂਗਾ, ਆਉਣਗੇ।
ਹਾਂਜੀ,
ਹਾਂ ਜੀ, ਹਾਂ ਜੀ।
ਇੱਥੇ ਰਹਿਣਾ ਬੜਾ ਮੁਸ਼ਕਲ ਹੁੰਦਾ ਹੋਏਗਾ ਤੁਹਾਨੂੰ, ਤੁਸੀਂ ਫਿਰ ਵੀ ਇੱਥੇ ਆਏ, ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਹੀ ਸਾਰੇ ਸਾਹਮਣਾ ਹੀ ਆ, ਬਹੁਤ ਹੈਰਾਨ ਕਰੀ ਜਾਂਦੇ। ਅੱਜ ਵੀ ਸਾਡੇ ਬੰਦਿਆਂ ਨੂੰ ਥਾਂ ਥਾਂ ਤੇ ਰੋਕੀ ਜਾਂਦੇ ਆ। ਸਾਡੇ ਦੋ ਬੱਸਾਂ ਦਾ ਐਕਸੀਡੈਂਟ ਵੀ ਹੋ ਗਿਆ ਇੱਥੇ ਤੋਂ ਤੜਕੇ ਰਾਤ, ਤੇ ਉਹ ਫੇਰ ਵੀ ਬੰਦੇ ਆਈ ਜਾਂਦੇ ਆ ਸਾਡੇ। ਸਾਨੂੰ ਬਹੁਤ ਵੱਡੀਆਂ ਦਿੱਕਤਾਂ ਆਈ ਜਾਂਦੀਆਂ, ਹਰਿਆਣੇ 'ਚ ਰੋਕੀ ਜਾਂਦੇ ਆ, ਰੋਕਣ ਦਾ ਕੋਈ ਹੱਕ ਨਹੀਂ ਜੀ ਆਪਦਾ, ਉਹ ਕਰਦੇ ਆ ਤੇ ਉਹ ਫੇਰ ਵੀ ਨਹੀਂ ਆਉਣ ਦਿੰਦੇ, ਕੋਈ ਉਹ ਤਾਂ ਨਹੀਂ।
ਜੀ,
ਵਲੰਟੀਅਰ ਦੀ ਡਿਊਟੀ ਨਿਭਾ ਰਹੇ ਆ।
ਤੁਸੀਂ ਵਲੰਟੀਅਰ ਦੀ ਡਿਊਟੀ ਨਿਭਾ ਰਹੇ ਹੋ?
ਹਾਂਜੀ ਹਾਂਜੀ, ਵਲੰਟੀਅਰ ਆਪਾਂ ਸਾਰਾ ਸੇਵਾ ਕਰਦੇ ਆ, ਤੜਕੇ ਤੋਂ ਲੈ ਕੇ ਹੱਥ ਤੱਕ ਚਾਹ ਪਾਣੀ ਲੰਗਰ ਚੱਲਦਾ ਸਾਡਾ, ਲੌਸਮੈਂਟ ਕਰਦੇ ਆ, ਚਾਹ ਪਾਣੀ ਬਣਾਉਣੇ ਛਕਾਉਣੇ ਆ, ਰਾਤ ਨੂੰ ਪਹਿਰਾ ਦਿੰਦੇ ਆ ਸਾਰੀ ਰਾਤ।
ਸਰੀਰ ਨੂੰ ਕੀ ਹੋ ਗਿਆ ਸੀ?
ਪੋਲੀਓ ਹੋ ਗਿਆ ਸੀ, ਟੀਕਾ ਲਾ ਕੇ ਬੁਖਾਰ 'ਚ।
ਜੀ, ਮਤਲਬ ਸ਼ੁਰੂ ਤੋਂ ਹੀ ਐਵੇਂ ਹੋ?
ਹਾਂਜੀ, ਹਾਂਜੀ।
ਜੀ, ਫਿਰ ਵੀ ਮੋਰਚੇ 'ਚ ਡਟੇ ਹੋਏ ਹੋ, ਜਿਹੜੇ ਸਹੀ ਸਲਾਮਤ ਉਹ ਵੀ ਨਹੀਂ ਕਈ ਵਾਰ ਪਹੁੰਚਦੇ।
ਉਹ ਜਿਹਦੀ ਜ਼ਮੀਰ ਜਾਗਦੀ ਆ ਉਹਦਾ ਪਹੁੰਚ ਗਿਆ, ਜਿਹਦੀ ਜ਼ਮੀਰਾਂ ਮਰ ਗਿਆ ਉਹ ਬਸ।
ਤੁਸੀਂ ਕਿਵੇਂ ਸੋਚਿਆ ਕਿ ਮੈਂ ਇੱਥੇ ਇੱਥੇ ਹਾਜ਼ਰੀ ਲਵਾਉਣੀ ਹੈ?
ਮੈਂ ਕਿਸਾਨ ਦਾ ਪਤਾ ਖੁਦ ਵਾਹੀ ਕਰਦੇ ਆ, ਆਪ ਆਪ ਵਾਹੀ ਕਰਦਾ, ਟਰੈਕਟਰ ਚਲਾ ਕੇ ਆਪ ਆਪ ਵਾਹੀ ਕਰਦੇ ਆ।
ਅੱਛਾ ਜੀ,
ਜ਼ਮੀਨ ਰੱਖਣੀ ਆ, ਆਪਦਾ ਦਿਲ ਕਾਇਮ ਆ, ਤਾਂ ਖੜੇ ਆ, ਨਾਲ ਖੜੇ ਆ।
ਤੁਸੀਂ ਟਰੈਕਟਰ ਚਲਾ ਲੈਂਦੇ ਹੋ?
ਆ ਖੇਤੀ ਕਰਦੇ ਆ, ਆਪ ਕਰਦੇ ਆ ਖੇਤੀ।
ਕੀ ਬਾਤ ਹੈ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇਹ ਵੀਲ ਚੇਅਰ ਤੇ ਖੁਦ ਨੇ ਬਾਪੂ ਜੀ, ਪਰ ਫਿਰ ਵੀ ਕਹਿੰਦੇ ਕਿ ਮੈਂ ਟਰੈਕਟਰ ਤੇ ਵਾਹੀ ਵੀ ਕਰ ਲੈਣਾ।
ਹਾਂਜੀ।
ਇੱਥੇ ਵੀ ਆ ਸਾਈਕਲ ਤੇ ਆਏ ਨੇ। ਇਹਦੇ ਵਿੱਚ ਕੀ ਲਾਇਆ ਹੋਇਆ? ਗੀਤ ਲਾ ਦਿੰਦੇ ਨੇ, ਅਨਾਉਂਸਮੈਂਟਾਂ ਕਰਦੇ ਜਾਂਦੇ ਨੇ। ਸੋ ਇਹ ਤੁਸੀਂ ਦੇਖ ਸਕਦੇ ਹੋ, ਆਪਣਾ ਫਰਜ਼ ਨਿਭਾ ਰਹੇ ਨੇ। ਕਹਿੰਦੇ ਅਸੀਂ ਤਾਂ ਖਨੌਰੀ ਬਾਰਡਰ ਤੇ ਪਹੁੰਚ ਗਏ ਆ, ਆਪਣਾ ਫਰਜ਼ ਨਿਭਾ ਰਹੇ ਆ, ਤੁਸੀਂ ਕਦੋਂ ਆਓਗੇ? ਸੋ ਇਹ ਤੁਸੀਂ ਦੇਖ ਸਕਦੇ ਹੋ, ਸੁਨੇਹਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ। ਕਹਿੰਦੇ ਕਿ ਜਾਗਦੀਆਂ ਜ਼ਮੀਰਾਂ ਵਾਲੇ ਆ, ਇਸ ਲਈ ਪਹੁੰਚੇ ਆ, ਕਿਉਂਕਿ ਬੇਸ਼ੱਕ ਅਸੀਂ ਚੱਲਣ 'ਚ ਸਮਰੱਥ ਨਹੀਂ ਹੈਗੇ, ਪਰ ਫਿਰ ਵੀ ਆਪਣਾ ਫਰਜ਼ ਨਿਭਾ ਰਹੇ ਆ। ਸੋ ਸਲਾਮ ਹੈ ਇਹਨਾਂ ਵੀਰਾਂ ਨੂੰ ਜਿਹੜੇ ਕਿ ਆਪਣਾ ਫਰਜ਼ ਨਿਭਾ ਰਹੇ ਨੇ। ਕਹਿੰਦੇ ਖੇਤੀ ਕਰਦੇ ਆ, ਕਿਸਾਨ ਦਾ ਪੁੱਤ ਆ, ਤਾਂ ਕਿਉਂ ਨਾ ਖਨੌਰੀ ਬਾਰਡਰ ਤੇ ਆਪਣਾ ਫਰਜ਼ ਨਿਭਾਵਾਂ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।